ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅੰਮ੍ਰਿਤਪੁਰ, ਤਹਿਸੀਲ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਕਪੂਰਥਲਾ ਲੱਗਦਾ ਇਸ ਪਿੰਡ ਨੂੰ। ਬਿਲਕੁਲ ਬਾਈ ਬਲਦੇਵ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਹਿਲਾਂ ਵੀ ਆਪਾਂ ਇੱਕ ਵੀਡੀਓ ਇਸ ਘਰੋਂ ਪਾਈ ਸੀਗੀ, ਠੀਕ ਹੈ ਜੀ। ਬਿਲਕੁਲ ਬਿਆਸ ਤੋਂ ਜਦੋਂ ਬਿਲਕੁਲ ਫੱਤੂ ਢਿੰਗੇ ਨੂੰ ਆਪਾਂ ਜਾਂਦੇ ਆ ਤੇ ਸਾਰੀ ਦੋ ਕੁ ਕਿਲੋਮੀਟਰ ਦੀ ਦੂਰੀ ਅੱਗੇ ਫੱਤੂ ਢਿੰਗੇ ਦੀ ਆ। ਤੇ ਭਾਜੀ ਬਲਦੇਵ ਸਿੰਘ ਨਾਲ ਪੂਰੀ ਗੱਲਬਾਤ ਕਰਾਂਗੇ ਤੇ ਚਾਰ ਪਸ਼ੂ ਦਿਖਾ ਦਾਂਗੇ। ਨਗ ਓਵਰਆਲ ਜਿੰਨੇ ਵੀ ਆ ਦੋਸਤੋ ਸਾਰੇ ਦਿਖਾਵਾਂਗੇ, ਸਾਰੇ ਸੂਏ ਸਵਾਏ ਆ। ਸੋ ਪੂਰੀ ਗੱਲਬਾਤ ਕਰ ਲੈਂਦੇ ਆ, ਠੀਕ ਆ। ਮੱਝਾਂ ਚੰਗੀਆਂ ਆਉਂਦੀਆਂ ਨੇ, ਪਿਛਲੀ ਵੀਡੀਓ 'ਚ ਤਿੰਨ ਪਸ਼ੂ ਦਿਖਾਏ ਸੀਗੇ, ਅੱਜ ਤੁਹਾਨੂੰ ਚਾਰ ਮੱਝਾਂ ਝੋਟੀਆਂ ਦਿਖਾਉਣੇ ਆ। ਸਭ ਤੋਂ ਪਹਿਲਾਂ ਭਾਜੀ ਬਲਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸਿਹਤਾਂ ਰਾਜੀ ਭਾਜੀ?
ਹਾਂਜੀ ਰਾਜੀ ਭਾਜੀ।
ਚਲੋ ਠੀਕ ਆ। ਅੱਛਾ ਭਾਜੀ ਬਲਦੇਵ ਸਿੰਘ, ਅੱਜ ਪਸ਼ੂ ਕਿੰਨੇ ਵਿਕਾਊ ਆ?
ਚਾਰ ਜੀ।
ਚਾਰ ਮੱਝਾਂ ਝੋਟੀਆਂ ਹੀ ਆ ਤੇ ਸਾਰੀਆਂ ਸੂਈਆਂ।
ਹਾਂਜੀ, ਸੂਈਆਂ ਹੀ ਹੈ। ਹਾਂਜੀ।
ਕਿੰਨੇ ਕਿੰਨੇ ਦਿਨਾਂ ਦੀਆਂ?
ਕੋਈ ਦਸਾਂ ਦਿਨਾਂ ਦੀ, ਪੰਜਾਂ ਦਿਨਾਂ ਦੀ, ਇੱਕ ਕੱਲ੍ਹ ਦੀ ਸੂਈ ਹੈ।
ਆ ਬੌਲੇ ਤੇ ਵੀ ਹੈਗੀ ਇੱਕ, ਬਾਕੀ ਸਾਰੀਆਂ ਦੁੱਧ ਤੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਆ ਠੀਕ ਆ ਜੀ।
ਬਣਿਆ ਹਾਂ ਦੁੱਧ ਜੀ।
ਆ ਪਹਿਲੇ ਨੰਬਰ ਤੇ ਆਪਣੇ ਕੋਲ ਆ ਜਿਹੜੀ ਝੋਟੀ ਆ, ਇਹ ਦੂਜਾ ਨੇ ਜੀ।
ਹਾਂਜੀ, ਪਹਿਲਾ ਨੰਬਰ ਤੇ ਦੂਜੇ ਸੂਏ ਝੋਟੀ। ਹਾਂਜੀ।
ਤੇ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਆ ਜੀ ਦਸ ਬਾਰਾਂ ਦਿਨ ਹੋ ਗਏ ਜੀ।
ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ ਹਾਂਜੀ, ਬਾਰਾਂ ਕਿਲੋ ਦੁੱਧ ਤਿਆਰ।
ਬੱਚਾ ਥੱਲੇ ਕੱਟਾ ਜੀ। ਬਾਰਾਂ ਕਿਲੋ ਦੁੱਧ ਜਿਹੜਾ ਦੋਸਤੋ ਬਿਲਕੁਲ ਤਿਆਰ ਹੈ, ਠੀਕ ਆ।
ਹਾਂਜੀ।
ਤੇ ਦੂਜਾ ਸੂਆ, ਠੀਕ ਆ, ਤੇ ਮਗਰ ਬੱਚਾ ਜਿਹੜਾ ਮੇਲ ਕਾਫ ਹੈ, ਠੀਕ ਆ। ਆਹ ਫੇਸ ਕੁਆਲਿਟੀ ਆ। ਦਿਨ ਇਹਨੂੰ ਦਸ ਕੁ ਦੱਸਿਆ, ਬਾਰਾਂ ਕੁ?
ਬਾਰਾਂ ਦਿਨ।
ਬਾਰਾਂ ਦਿਨ ਤੇ ਬਾਰਾਂ ਕਿਲੋ ਦੁੱਧ ਹਾਜ਼ਰ ਜਿਹੜਾ, ਠੀਕ ਆ।
ਹਾਂਜੀ, ਤਿਆਰ ਜੀ। ਹਾਂਜੀ।
ਬਾਕੀ ਇੱਕ ਵਾਰੀ ਦੋਸਤੋ ਬਿਲਕੁਲ ਤੁਹਾਨੂੰ ਸਾਰੇ ਪਾਸਿਓਂ ਦਿਖਾਉਣੇ ਆ, ਠੀਕ ਆ। ਫੇਸ ਕੁਆਲਿਟੀ ਚੰਗੀ ਆ, ਬਿਲਕੁਲ ਕੁੰਡੀ ਕਾਂਡੀ ਪੂਰੀ ਆ, ਕੁੰਡੀ ਚੂਰ ਝੋਟੀ ਆ ਤੇ ਸੂਆ ਦੂਜਾ। ਬਾਕੀ ਥਣ ਥੁਣ ਤੁਹਾਨੂੰ ਵਿਖਾਉਣੇ ਆ, ਇੱਧਰ ਦੇਖੋ ਜਰਾ, ਠੀਕ ਆ ਜੀ। ਤੇ ਬਾਰਾਂ ਕਿਲੋ ਦੁੱਧ ਜਿਹੜਾ ਬਿਲਕੁਲ ਨੈਟ ਹਾਜ਼ਰ ਆ, ਉਹ ਬਾਰਾਂ ਕਿਲੋ ਦੁੱਧ ਆ, ਠੀਕ ਆ ਜੀ। ਅੱਜ ਦਸਾਂ ਬਾਰਾਂ ਦਿਨਾਂ ਦੀ ਸੂਈ ਥੱਲੇ। ਬਾਕੀ ਬੇਨ ਬੂਨ ਵੇਖੋ ਦੋਸਤੋ, ਪੂਰੀ ਮੋਟੀ ਬੇਨ ਆ, ਠੀਕ ਆ। ਥਣ ਦਾ ਸਾਈਜ਼ ਪੂਰਾ ਬਰਾਬਰ ਤੇ ਚਵਾਈ ਤਕਰੀਬਨ ਚਾਰੇ ਥਣਾਂ ਦੀ ਦੱਸ ਦਿਓ ਜੀ ਕਿਵੇਂ ਆ।
ਚਵਾਈ ਓਕੇ ਹੈ ਜੀ, ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਇੱਕ ਨੰਬਰ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਆ, ਦੂਜਣ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਭਾਜੀ ਬਲਦੇਵ ਸਿੰਘ, ਕੀ ਮੁੱਲ ਰਹੂਗਾ ਇਹਦਾ?
ਮੁੱਲ ਜੀ ਪਚਾਨਵੇਂ ਕਰਦੇ ਆ, ਨੱਬੇ ਦੀ ਦੇ ਦਾਂਗੇ, ਮਾਣ ਤਾਣ ਕਰ ਦਾਂਗੇ ਹੋਰ।
ਠੀਕ, ਨੱਬੇ ਚੋਂ ਮਾਨਤਾਨ, ਠੀਕ ਹੈ ਜੀ,
ਹਾਂਜੀ ਹਾਂਜੀ। ਬਹੁਤ ਜ਼ਿਆਦਾ ਚੰਗੀ ਝੋਟੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਥੋੜਾ ਲੰਮਾ ਤੋੜ ਕੇ ਦਿਖਾ ਦਈਏ ਜੀ, ਪਿੱਛੋਂ ਲੇਵਾ ਹਵਾਨਾ ਵਿਖਾ ਦਈਏ ਜੀ। ਆਹ ਦੇਖੋ ਵੀ ਦੋਸਤੋ, ਹਾਈਟ ਵੀ ਸੋਹਣੀ ਹੈ ਦੋਸਤੋ। ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਵੇਖੋ ਵੀ ਪੂਰਾ ਜਿਹੜਾ ਦੋਸਤੋ ਵੀ ਐਚ ਐਫ ਵਹਿੜਾਂ ਵਰਗਾ ਜਿਹੜਾ ਦੋਸਤੋ ਲੇਵਾ ਹਵਾਨਾ ਹੈ, ਜਿੱਦਾਂ ਕਿ ਆਪਾਂ ਨਾਰਮਲੀ ਐਚ ਐਫ ਵਹਿੜਾਂ ਦਾ ਥਣ ਲੇਵਾ ਦੇਖਦੇ ਹਾਂ, ਠੀਕ ਆ। ਆਰਡਰ ਦੀ ਕੁਆਲਿਟੀ ਕਾਫੀ ਚੰਗੀ, ਖਾਸ ਸਪੈਸ਼ਲ ਆਰਡਰ ਦੀ ਕੁਆਲਿਟੀ ਹੈ। ਆਹ ਦੇਖੋ ਜਰਾ ਜੀ, ਆਹ ਲਓ ਜੀ, ਠੀਕ ਆ। ਤੇ ਬਾਰਾਂ ਕਿਲੋ ਦੋਸਤੋ ਦੁੱਧ, ਉਹ ਦੁੱਧ ਦੱਸਿਆ ਜਾ ਰਿਹਾ ਵੀ ਜਿਹੜਾ ਕਿਸੇ ਵੀਰ ਨੇ ਆਣ ਕੇ ਚਵਾਈ ਕਰ ਲੈਣੀ ਆ ਤੇ ਬਾਲਟੀ ਭਾਂਡੇ 'ਚ ਪੈਂਦਾ ਬਾਰਾਂ ਕਿਲੋ ਆ ਦੁੱਧ, ਠੀਕ ਆ।
ਐਵੇਂ ਤਿਆਰ ਟਾਈਮ ਟਾਈਮ ਚੋ।
ਵੀ ਇਹ ਨਹੀਂ ਹੈਗਾ ਬਾਰਾਂ ਕਹਿ ਕੇ ਨਿਕਲੂ ਦਸ ਜਾਂ ਗਿਆਰਾਂ, ਠੀਕ ਹੈ ਜੀ। ਤੇ ਬਾਰਾਂ ਕਿਲੋ ਦੀ ਚਵਾਈ ਆ। ਬਾਕੀ ਥਣ ਥੁਣ ਆਹ ਵੇਖੋ ਜੀ, ਨਖੇੜ ਦੇ ਵਿੱਚ ਵੀ ਕਾਫੀ ਸੋਹਣਾ ਥਣ ਤੇ ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸਿਓਂ ਵੀ ਦੇਖ ਸਕਦੇ ਹੋ, ਠੀਕ ਹੈ ਜੀ।
ਠੀਕ ਆ। ਤੇ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ ਪਹਿਲਣ ਝੋਟੀ ਸੂਈ ਆ, ਠੀਕ ਆ ਜੀ, ਪਹਿਲਣ ਝੋਟੀ ਆ ਤੇ ਕੱਲ ਸੂਈ ਨਾ ਭਾਜੀ ਬਲਦੇਵ ਸਿੰਘ?
ਪਰਸੋਂ।
ਪਰਸੋਂ ਸੂਈ ਆ, ਠੀਕ ਆ ਜੀ। ਤੇ ਪਹਿਲਣ ਝੋਟੀ ਆ ਦੋਸਤੋ, ਪੂਰੀ ਸਟਰਕਚਰ ਬਾਡੀ ਤੁਹਾਨੂੰ ਦਿਖਾ ਦਾਂਗੇ, ਫੇਸ ਕੁਆਲਿਟੀ ਦਿਖਾ ਦਾਂਗੇ, ਬਿਲਕੁਲ ਤੋੜ ਕੇ ਤੁਹਾਨੂੰ ਦਿਖਾ ਰਹੇ ਆ ਦੋਸਤੋ। ਥਣ ਥੁਣ ਬੜੀ ਵਧੀਆ ਵੰਡ ਤੇ ਲੱਗਾ, ਬਾਕੀ ਥਣ ਪ੍ਰੋਪਰ ਵੇਖੋ ਮੁੱਠੀ,
ਚਵਾਈ ਇੱਕ ਨੰਬਰ।
ਠੀਕ ਆ ਜੀ। ਇੱਕ ਨੰਬਰ ਚਵਾਈ ਹੈ ਤੇ ਬੱਚਾ ਥੱਲੇ ਦੇ ਕੱਟੀ ਆ ਗਈ, ਕੱਟੀ ਆ, ਠੀਕ ਆ ਜੀ, ਥੱਲੇ ਕੱਟੀ ਆ ਬਿਲਕੁਲ।
ਕੱਟੀ। ਹਾਂਜੀ। ਇੱਕ ਕੱਟਾ ਬਾਈ, ਕੱਟ ਗਲਤੀ ਨਾਲ।
ਕੱਟਾ ਜੀ, ਕੱਟਾ ਜੀ, ਕੱਟਾ ਮੇਲ ਕਾਫ ਆ ਜੀ, ਹੈ ਠੀਕ ਆ। ਸੋ ਗਲਤੀ ਨਾਲ ਦੋਸਤੋ ਕੱਟੀ ਦੱਸਿਆ ਗਿਆ, ਪਰ ਮੇਲ ਕਾਫ ਆ, ਠੀਕ ਹੈ ਜੀ, ਬਿਲਕੁਲ ਨਾੜੂ ਬੱਚੇ ਦੇ ਨਾਲ, ਠੀਕ ਹੈ ਜੀ।
ਛਿੱਕੀ ਮੂੰਹ।
ਮੂੰਹ ਛੇ ਦੰਦ ਦਾ, ਬਾਕੀ ਆ ਫੇਸ ਕੁਆਲਿਟੀ ਵੇਖੋ ਜੀ, ਠੀਕ ਹੈ ਜੀ, ਫੇਸ ਕੁਆਲਿਟੀ ਵੇਖੋ ਤੇ ਆਹ ਥਣ ਲੇਵਾ ਵੇਖੋ ਜੀ,
ਬਹੁਤ ਠੰਡੀ ਕੱਟੀ ਪਹਿਲਾਂ, ਕੋਈ ਔਲ ਊਲ ਨਹੀਂ ਕਰਦੀ।
ਠੀਕ ਹੈ ਜੀ।
ਹਾਂਜੀ।
ਅੱਛਾ ਭਾਜੀ, ਬੌਲੇ ਤੇ ਆ ਤੇ ਬੌਲਾ ਕਿੰਨਾ ਕੁ ਦੋ ਡੰਗ ਦਾ?
ਅੱਠ ਕਿਲੋ ਬੌਲਾ ਤਿਆਰ।
ਅੱਠ ਕਿਲੋ।
ਹਾਂਜੀ, ਟਾਈਮ ਦੀ ਟਾਈਮ ਚ
ਤੇ ਚਵਾਈ ਪੋਲੀ ਆ, ਠੀਕ ਹੈ ਜੀ।
ਪੋਲੀ ਰੂੰ ਵਰਗੀ। ਹਾਂਜੀ ਹਾਂਜੀ।
ਵੀ ਕਈ ਵਾਰ ਆਉਂਦਾ ਵੀ ਭੈਣਾਂ ਨੇ ਜਾਂ ਲੇਡੀਜ਼ ਨੇ ਚਵਾਈ ਕਰਨੀ ਆ,
ਨਹੀਂ ਨਹੀਂ, ਮੈਂ ਕਿਹਾ ਬੰਦਾ ਜਾਵੇ ਬੁੜੀ ਜਾਵੇ ਸੀਲ ਆ ਕੋਈ ਚਵਾਈ ਐ, ਨਿਆਣਾ ਭਾਵੇਂ ਬਾਲ ਦੋ, ਚਵਾਈ ਐ ਰੂੰ ਵਰਗੀ ਪੋਲੀ।
ਠੀਕ ਹੈ ਜੀ।
ਹਾਂਜੀ।
ਚਵਾਈ ਜਿਹੜੀ ਆ ਦੋਸਤੋ, ਬਾਈ ਬਲਦੇਵ ਸਿੰਘ ਕਹਿੰਦਾ ਵੀ ਚਵਾਈ ਪੋਲੀ ਆ, ਰੂਮ ਵਰਗੀ ਬਿਲਕੁਲ ਪੋਲੀ ਚਵਾਈ ਆ, ਵੀ ਕੋਈ ਭੈਣ ਚਵਾਈ ਕਰ ਲੇ, ਕਿਉਂਕਿ ਮੋਸਟਲੀ ਲੇਡੀਜ਼ ਚਵਾਈ ਕਰਦੀਆਂ, ਇਸ ਕਰਕੇ ਮੈਂ ਤਾਂ ਪੁੱਛਣਾ ਜ਼ਰੂਰੀ ਆ ਵੀ, ਠੀਕ ਆ।
ਕੋਈ ਥਣ ਦੋਹਰਾ ਲੱਗਾ ਜੀ,
ਬਾਕੀ ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਅੱਜ ਤੀਸਰੇ ਦਿਨ ਦੇ ਵਿੱਚ ਆ, ਪਰਸੋਂ ਦੀ ਸੂਈ ਆ, ਠੀਕ ਆ, ਬੌਲੀ ਬਣਦੀ ਆ ਤੇ ਕੋਈ ਵੀ ਆਵੇ ਆਪਦੀ ਤਸੱਲੀ ਕਰੇ, ਠੀਕ ਹੈ ਜੀ।
ਬੋਲੀ ਬਣਦੀ ਹੈ ਜੀ।
ਹਾਈਟ ਮੀਡੀਅਮ ਆ ਪਰ ਝੋਟੀ ਨਵੀਂ ਆ, ਠੀਕ ਆ ਜੀ। ਫੇਸ ਕੁਆਲਿਟੀ ਵੇਖ ਸਕਦੇ ਜੇ, ਸਿੰਗ ਥੋੜਾ ਦਰਮਿਆਨਾ ਤੁਹਾਨੂੰ ਮਹਿਸੂਸ ਹੋਊਗਾ ਵੀ ਖੁੱਲਾ ਕਰਕੇ ਉੱਪਰੋਂ ਮੋੜਿਆ ਤੇ ਪਰ ਬਿਲਕੁਲ ਫੱਬ ਦੀ ਪੂਰੀ ਹੈ, ਠੀਕ ਹੈ ਜੀ। ਫੱਬ ਰੱਬ ਪੂਰੀ ਹੈ ਝੋਟੀ ਦੀ, ਵੀ ਕੋਈ ਸ਼ੱਕ ਨਹੀਂਗਾ, ਠੀਕ ਆ। ਤੇ ਹਾਂਜੀ ਤੋਰ ਲਈਏ ਭਾਜੀ। ਬਾਕੀ ਹੈ ਵੀ ਠੰਡੀ ਧੀਰੀ ਆ। ਕੋਈ ਦੋਸਤੋ ਇੱਕ ਹੁੰਦਾ ਵੀ ਪਸ਼ੂ ਪਹਿਲਾਂ ਝੋਟੀਆਂ ਡਰਾਕਲ ਭਜਾਕਲ ਜੇ ਪਸ਼ੂ ਨਹੀਂ, ਠੀਕ ਆ।
ਬੱਚਾ ਬੱਚਾ ਲਾ ਕੇ ਦਿਖਾ ਦੇਣੇ ਜੀ।
ਬੱਚਾ ਲਾ ਕੇ ਤਸੱਲੀ ਕਰਵਾ ਦਿੰਦੇ ਆ, ਠੀਕ ਆ ਜੀ। ਤੇ ਬਿਲਕੁਲ ਤਾਜ਼ੇ ਤੇ ਨਵੇਂ ਨਕੋਰ ਪਸ਼ੂ ਆ ਅੱਜ ਬਾਈ ਬਲਦੇਵ ਦੇ ਕੋਲ। ਪਿਛਲੀ ਵੀਡੀਓ ਵੀ ਪਾਈ ਸੀ ਦੋਸਤੋ, ਉਹ ਵੀ ਮੱਝਾਂ ਝੋਟੀਆਂ ਚੰਗੀਆਂ ਖਾਸ ਸਪੈਸ਼ਲ ਸੀਗੀਆਂ। ਜਿੰਨੀ ਚਵਾਈ ਦੱਸੀ ਗਈ ਉਨੀ ਮੈਨੂੰ ਲੱਗਦਾ ਬਕਾਇਦਾ ਸੀਗਾ ਥੱਲੇ ਪ੍ਰੋਗਰਾਮ ਪੂਰਾ ਤੇ ਉਹਨਾਂ ਨਿਕਲਿਆ। ਕੋਈ ਭੈਣ ਭਰਾ ਵੀਰ ਜਿਹੜੇ ਆਏ ਉਹਨਾਂ ਤਸੱਲੀ ਕੀਤੀ ਆ, ਠੀਕ ਹੈ।
ਕਰ ਲਓ ਇਹਨੂੰ ਮਾੜਾ ਜਿਹਾ
ਲਓ ਜੀ।
ਬਾਬਾ।
ਸੋ ਦੋਸਤੋ ਇੱਕ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੀ ਆ, ਠੀਕ ਆ, ਤਸੱਲੀ ਨਾਲ ਤੋਰ ਕੇ ਇੱਕ ਵਾਰੀ ਦਿਖਾ ਦਿੰਦੇ ਆ ਪੂਰੀ ਡਿਟੇਲ। ਬਾਈ ਬਲਦੇਵ ਤੋਂ ਵੀ ਪੁੱਛ ਲਾਂਗੇ ਵੀ ਕੀ ਰਿਕਾਰਡ ਆ, ਕੀ ਮਿਲਕ ਰਿਕਾਰਡ ਆ ਤੇ ਕਿੰਨੇ ਦਿਨਾਂ ਦੀ ਸੂਈ ਆ, ਠੀਕ ਆ ਜੀ। ਸੂਆ ਪੁੱਛ ਲੈਂਦੇ ਆ। ਸੋ ਮੱਝ ਜਿਹੜੀ ਹੈਵੀ ਬਾਡੀ weight ਦੀ ਆ, ਪੂਰੀ ਭਾਰੀ ਆ, ਸਰੀਰਕ ਬਣਤਰ ਕਾਫੀ ਭਾਰੀ ਆ ਤੇ ਸੂਆ ਪੁੱਛ ਲੈਂਦੇ। ਅੱਛਾ ਭਾਜੀ ਬਲਦੇਵ ਸਿੰਘ, ਇਹ ਕਿੰਨੇ ਕੁ ਦਿਨਾਂ ਦੀ ਸੂਈ?
ਸੂਈ ਨੂੰ ਵੀਹ ਦਿਨ ਹੋ ਗਏ ਜੀ,
ਵੀਹ ਦਿਨ। ਸੂਆ ਕਿੰਨਾ ਜੀ?
ਸੂਆ ਚੌਥਾ।
ਚੌਥਾ ਸੂਆ।
ਹਾਂਜੀ।
ਲਓ ਜੀ, ਚੌਥਾ ਸੂਆ ਦੋਸਤੋ।
ਚੋਣ ਇੱਕ ਨੰਬਰ ਸਪੈਸ਼ਲ ਆ ਜੀ।
ਠੀਕ ਹੈ, ਵੀਹ ਕੁ ਦਿਨ ਦੇ ਲਾਗੇ ਤੱਕ ਜਿਹੜਾ ਸਮਾਂ ਹੋ ਗਿਆ। ਬੱਚਾ ਥੱਲੇ ਕੱਟਾ ਜੀ?
ਹਾਂਜੀ, ਕੱਟਾ ਜੀ।
ਕੱਟਾ, ਮੇਲ ਕਾਫ ਆ, ਠੀਕ ਹੈ ਜੀ।
ਹਾਂਜੀ,
ਥੱਲੇ ਬੱਚਾ ਕੱਟਾ। ਤੇ ਚਵਾਈ ਕਿਵੇਂ ਚਾਰੇ ਥਣਾਂ ਦੀ?
ਇੱਕ ਨੰਬਰ ਚਵਾਈ ਜੀ, ਰੂਹ ਵਰਗੀ ਪੋਲੀ।
ਠੀਕ ਹੈ ਜੀ। ਲਓ ਜੀ।
ਹਾਂਜੀ, ਦੁੱਧ ਬਾਰਾਂ ਕਿਲੋ ਤਿਆਰ।
ਅੱਛਾ ਜੀ।
ਹਾਂਜੀ,
ਲਓ ਜੀ, ਚਵਾ ਇੱਕ ਨੰਬਰ ਆ ਦੋਸਤੋ, ਠੀਕ ਆ, ਚਵਾਈ ਪੋਲੀ ਆ। ਤੇ ਹਾਜ਼ਰ ਕਿੰਨਾ ਦੁੱਧ ਦੱਸਿਆ?
ਬਾਰਾਂ ਕਿਲੋ ਜੀ।
ਬਾਰਾਂ ਕਿਲੋ।
ਹਾਂਜੀ, ਦੁੱਧ ਬਣਿਆ ਪੂਰਾ।
ਠੀਕ ਹੈ ਜੀ।
ਹਾਂਜੀ,
ਬਾਰਾਂ ਕਿਲੋ ਦੋਸਤੋ ਦੁੱਧ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਤੇ ਵੱਡੀ ਮੱਝ ਆ, ਹਾਈਟ ਕੱਦ ਦੀ ਵੀ ਜਿਹੜੀ ਆ ਦੋਸਤੋ ਵੱਡੀ ਆ, ਠੀਕ ਆ, ਵੱਡੀ ਹਾਈਟ ਕੱਦ ਆ। ਤਸੱਲੀ ਤੁਸੀਂ ਆਪਦੀ ਚਵਾਈ ਕਰਕੇ ਆਪ ਕਰ ਲਿਓ। ਬਾਰਾਂ ਕਿਲੋ ਜਿਹੜਾ ਬਿਲਕੁਲ ਤੋਲਮਾਨ ਤੋਂ ਤਾਂ ਨੈਟ ਹਾਜ਼ਰ ਜਿਹੜਾ ਬਾਰਾਂ ਕਿਲੋ ਆ, ਠੀਕ ਆ। ਲਓ ਜੀ, ਲਿਆਓ ਜੀ।
ਮੁੱਲ
ਠੀਕ ਹੈ। ਤੇ ਮੁੱਲ ਭਾਜੀ ਬਲਦੇਵ ਸਿੰਘ ਕੀ ਹੈ?
ਭਾਜੀ ਮੁੱਲ ਨੱਬੇ ਹਜ਼ਾਰ ਕਰਦੇ, ਪਚਾਸੀ ਦੀ ਦੇ ਦਾਂਗੇ।
ਪਚਾਸੀ ਦੀ।
ਹਾਂਜੀ,
ਠੀਕ ਹੈ ਜੀ। ਪਚਾਸੀ ਹਜ਼ਾਰ ਦੀ ਜਿਹੜੀ ਆ ਦੋਸਤੋ ਲੈ ਦੇ ਹੋ ਜੂਗੀ, ਠੀਕ ਆ। ਤੇ ਮੁੱਲ ਨੱਬੇ ਆ, ਪਚਾਸੀ ਹਜ਼ਾਰ ਲੈਣ ਦੇਣ ਵਾਲੀ ਗੱਲਬਾਤ, ਠੀਕ ਆ। ਤੇ ਮੱਝ ਤੁਸੀਂ ਦੇਖ ਲਈ ਆ, ਫੋਨ ਲਾ ਕੇ ਆਪਦੀ ਤਸੱਲੀ ਕਰ ਲਿਓ। ਬਾਰਾਂ ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ, ਠੀਕ ਹੈ ਜੀ। ਤੇ ਆਰਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾ ਦਿੰਨੇ ਆ। ਆਹ ਦੇਖੋ ਜੀ,
ਬਾਰ੍ਹਵਾਂ ਜਗਾਇਆ ਉਹਨੇ ਬਾਬਾ।
ਆਹ ਲਓ ਜੀ, ਲਓ ਜੀ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਹੋਰ ਜਿਹੜੀ ਮੱਝ ਦੋਸਤੋ ਤੁਹਾਨੂੰ ਉਹ ਵੀ ਦਿਖਾ ਦਿੰਨੇ ਆਪਾਂ, ਠੀਕ ਹੈ। ਤੇ ਉਹ ਵੀ ਵਿਕਾਊ ਆ। ਤਿੰਨ ਪਸ਼ੂ ਸੀਗੇ, ਠੀਕ ਹੈ ਜੀ। ਤਿੰਨੇ ਪਸ਼ੂ ਜਿਹੜੇ ਤਿੰਨ ਦਿਖਾਤੇ ਆਪਾਂ ਤੁਹਾਨੂੰ। ਇੱਕ ਚੌਥੇ ਨੰਬਰ ਤੇ ਜਿਹੜੀ ਮੱਝ ਦਿਖਾਵਾਂਗੇ ਦੋਸਤੋ, ਉਹ ਵੀ ਵਿਕਾਊ ਆ। ਉਹਦੀ ਡਿਟੇਲ ਆਪਾਂ ਲੈ ਲਾਂਗੇ ਭਾਜੀ ਬਲਦੇਵ ਸਿੰਘ ਤੋਂ, ਠੀਕ ਆ। ਆਹ ਮੱਝ ਆ ਜੀ ਚੌਥੇ ਨੰਬਰ ਤੇ, ਠੀਕ ਹੈ ਜੀ।
ਹਾਂਜੀ, ਚੌਥੇ ਨੰਬਰ
ਆਹ ਮੱਝ ਇੱਕ ਵਿਕਾਊ ਹੈ ਜੀ, ਠੀਕ ਹੈ। ਅੱਛਾ, ਇਹ ਇਹ ਵੀ ਤਾਜ਼ੀ ਸੂਈ ਆ।
ਤਾਜੀ ਸੂਈ ਵੀਰੇ ਆ ਬਾਈ,
ਬੱਚਾ ਕੀ ਆ ਗਿਆ ਮਗਰ ਦੇ?
ਕੱਟਾ ਜੀ।
ਮਗਰ ਕੱਟਾ। ਤੇ ਕਿੰਨੇ ਕੁ ਦਿਨ ਆ ਜੀ?
ਭਾਜੀ ਦਸ ਦਿਨ ਹੋਏ ਜੀ।
ਦਸ ਕੁ ਦਿਨ ਦਾ ਸਮਾਂ ਹੋ ਗਿਆ। ਸੂਆ ਵੀ ਤਕਰੀਬਨ ਮੈਨੂੰ ਲੱਗਦਾ ਵੀ ਹੋਵੇਗਾ ਕਿ ਚੌਥਾ।
ਚੌਥਾ।
ਅੱਛਾ, ਲਓ ਜੀ, ਠੀਕ ਹੈ ਜੀ।
ਹਾਂਜੀ,
ਸੋ ਬਾਕੀ ਆਪੋ ਆਪਣੀ ਸਮਝ ਆ ਦੋਸਤੋ, ਠੀਕ ਆ, ਕਿਉਂਕਿ ਵਪਾਰ ਦੀ ਲਾਈਨ ਆ।
ਡੈਰੀ ਖੜੇ ਨੇ।
ਮੈਂ ਪਹਿਲਾਂ ਵੀ ਜ਼ਿਕਰ ਕਈ ਵਾਰ ਕੀਤਾ ਵੀ ਜੇਕਰ ਚੌਥਾ ਸੂਆ ਅੱਗੇ ਤੁਹਾਡੀ ਸਮਝ ਆ, ਸੂਆ ਜਿੰਨਾ ਤੁਸੀਂ ਮੰਨਣਾ ਮੰਨ ਸਕਦੇ ਹੋ ਮੇਰਾ ਵੀਰ, ਠੀਕ ਆ। ਤੇ ਫਿਲਹਾਲ ਬਿਲਕੁਲ ਮੱਝ ਤੁਹਾਡੇ ਸਾਹਮਣੇ ਆ, ਵੱਡੀ ਮੱਝ ਆ, ਠੀਕ ਆ ਜੀ। ਹਾਈਟ ਕੱਦ ਦੀ ਵੱਡੀ ਆ, ਸਿੰਗਲ ਹੱਡੀ ਆ।
ਥਣ ਚੱਡੇ ਦੀ ਸਾਫ।
ਤੇ ਬਾਕੀ ਆਰਡਰ ਦੀ ਕੁਆਲਿਟੀ ਵੇਖੋ ਜੀ, ਆਹ ਵੇਖੋ ਫੇਸ, ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਤੇ ਦੁੱਧ ਕਿੰਨਾ ਚਵਾ ਦਾਂਗੇ?
ਭਾਜੀ ਦੁੱਧ ਹੁਣ ਤੇਰਾਂ ਕਿਲੋ ਤਿਆਰ ਆ ਜੀ।
ਤੇਰਾਂ ਕਿਲੋ, ਠੀਕ ਆ ਜੀ।
ਹਾਂਜੀ ਹਾਂਜੀ, ਦਸ ਦਿਨ ਹੋਏ ਆ, ਬੱਚਾ ਵੇਖ ਲਓ।
ਲਓ ਜੀ, ਆ ਬੱਚਾ ਵੇਖੋ, ਦਸਾਂ ਦਿਨਾਂ ਦਾ ਬੱਚਾ
ਪਰ ਭਾਜੀ ਇੱਕ ਗੱਲ ਆ, ਝੂਠ ਨਹੀਂ ਬੋਲਣਾ।
ਆ।
ਮੈਂ ਮਿਲਦੀ ਆ ਪਹਾੜੇ ਦੇ ਬੱਚੇ, ਬੱਚਾ ਪਹਾੜਾ ਪਾ ਕੇ ਬੱਚਾ ਛੱਡ ਕੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਬੱਚੇ ਨੂੰ ਦੁੱਧ ਬਾਅਦ ਚ ਪਿਆਈਦਾ?
ਨਹੀਂ, ਪਹਾੜਾ ਪਾ ਕੇ ਬੱਚਾ ਛੱਡ ਦਈਦਾ।
ਅੱਛਾ, ਪਹਾੜਾ ਪਾ ਕੇ।
ਹਾਂਜੀ ਹਾਂਜੀ, ਗਜਾਈ ਉਹਨਾਂ ਪਹਿਲੇ ਸੂਏ ਤੋਂ ਇਦਾਂ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਆ ਥੋੜੇ ਜਿਹੇ ਮਤਲਬ ਕਿ ਦਾਗ ਦੁਗ ਜਿਹੇ ਨਿਸ਼ਾਨ ਜਿਹੇ ਹੈਗੇ ਨਾ।
ਹਾਂਜੀ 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 ਅੰਦਰ ਰਹੀ ਮੈਂ।
ਲਓ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਆਹ ਮੱਝ ਆ, ਠੀਕ ਆ। ਤੇ ਦੁੱਧ ਜਿਹੜਾ ਬਿਲਕੁਲ ਤੇਰਾਂ ਬਾਰਾਂ ਤੇਰਾਂ ਤੇਰਾਂ ਲੀਟਰ ਜਿਹੜਾ ਹਾਜ਼ਰ ਦੁੱਧ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਮੈਂ ਦੀ ਵੇਖ ਲਓ ਤਸੱਲੀ ਦੇ ਨਾਲ। ਆਹ ਦੇਖੋ, ਦੰਦ ਦੁੰਦ ਪ੍ਰੋਪਰ ਸਾਰੇ ਹੈਗੇ ਨਾ।
ਮੈਂ ਕਿਹਾ ਓਕੇ ਆ ਦੰਦ।
ਲਓ ਜੀ, ਆਹ ਲਓ, ਠੀਕ ਹੈ ਜੀ। ਹਾਂਜੀ, ਤੋਰ ਲਓ ਭਾਜੀ ਬਲਦੇਵ ਸਿੰਘ। ਬਾਕੀ ਚਵਾਈ ਚਬੂਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਲਾਮੇ ਵਾਲੀ ਗੱਲ ਤੇ ਨਹੀਂ?
ਇੱਕ ਨੰਬਰ ਭਾਜੀ, ਇੱਕ ਨੰਬਰ ਲਾਂਭਾ ਆਵੇ, ਆਪਾਂ ਬੈਠੇ ਆ, ਆਪਦੇ ਪੈਸੇ ਵਾਪਸ।
ਲਓ ਜੀ, ਠੀਕ ਹੈ ਜੀ।
ਹਾਂਜੀ।
ਕਿਸੇ ਪਾਸਿਓਂ ਲਾਂਭੇ ਵਾਲੀ ਗੱਲ ਨਹੀਂ ਕੀ। ਤੇ ਬਾਰਾਂ ਤੇਰਾਂ ਕਿਲੋ ਦੁੱਧ ਜਿਹੜੇ ਵੀਰ ਅੱਗੇ ਲੱਭ ਰਹੇ ਹੋ,
ਮੁੱਲ ਪਝੱਤਰ ਹਜ਼ਾਰ ਕਰਦੇ ਆ, ਸੱਤਰ ਦੀ ਦੇ ਦਾਂਗੇ।
ਮੁੱਲ ਪਝੱਤਰ ਸੱਤਰ ਦੀ ਲੈ ਤੇ।
ਹਾਂਜੀ।
ਲਓ ਜੀ, ਮੁੱਲ ਪਝੱਤਰ ਹਜ਼ਾਰ ਆ ਤੇ ਲੈ ਤੇ ਦੋਸਤੋ ਸੱਤਰ ਹਜ਼ਾਰ ਦੀ ਦਿੱਤੀ ਜਾਊਗੀ, ਠੀਕ ਆ। ਦੁੱਧ ਵੱਲੋਂ ਖੁੱਲੀ ਆ, ਖੁੱਲਾ ਦੁੱਧ ਆ, ਜਿਹੜਾ ਮਰਜ਼ੀ ਦਾ ਮੇਰਾ ਵੀਰ ਆਪਦਾ ਤਸੱਲੀ ਕਰ ਸਕਦਾ ਆ ਗਿਆ, ਠੀਕ ਆ ਜੀ। ਥਣਾ ਥੁਣਾ ਦੀ ਪੂਰੀ ਵੰਡ ਵੀ ਕਾਫੀ ਸੋਹਣੀ ਆ, ਬਿਲਕੁਲ ਪੱਧਰ ਬਖਾਲਾ। ਨਹੀਂ ਤੇ ਆਮ ਤੌਰ ਤੇ ਦੋਸਤੋ ਆਪਾਂ ਵੇਖਦੇ ਆ ਵੀ ਪਸ਼ੂ ਦੇ ਕਾਨਸਾਰ ਕਈ ਤਰ੍ਹਾਂ ਦੇ ਲੇਵੇ ਆਪਾਂ ਨੂੰ ਵੇਖਣ 'ਚ ਮਿਲਦੇ ਆ, ਪਰ ਲੇਵਾ ਵੇਖੋ ਪੂਰੀ ਕੁਆਲਿਟੀ ਦਾ ਲੇਵਾ ਲੱਗਾ।
ਪਤਲੀ ਚਮ।
ਵੀ ਨਾਰਮਲ ਆਪਾਂ ਗੱਲ ਕਰ ਲਈਏ ਨਾ ਵੀ ਮਹਿੰਗੀ ਤੋਂ ਮਹਿੰਗੀ ਕਈ ਵਾਰ ਮੱਝ ਵੀ ਖਰੀਦ ਲਈਏ ਦੋਸਤੋ, ਕਈ ਵਾਰ ਇਹੋ ਜਿਹੀ ਵੰਡ ਤੇ ਲੇਵਾ ਵੇਖਣ ਦੇ ਵਿੱਚ ਬਹੁਤ ਘੱਟ ਨਜ਼ਰ ਆਉਂਦਾ। ਤੇ ਲੈ ਤੇ ਤੁਹਾਨੂੰ ਦੱਸਦਾ ਭਾਜੀ ਬਲਦੇਵ ਸਿੰਘ ਹੋਰਾਂ ਨੇ। ਤੇ ਇਹੋ ਅੱਜ ਪਸ਼ੂ ਸੀ ਆਪਣੇ ਕੋਲ ਚਾਰ ਜੀ।
ਹਾਂਜੀ, ਚਾਰ ਪਸ਼ੂ ਜੀ, ਜਿਹੜੇ ਆਪਾਂ ਪਹਿਲਾਂ ਵੀਡੀਓ ਪਾਈ ਉਹਨਾਂ 'ਚ ਤਿੰਨ ਵੇਖ ਗਏ ਸੀ, ਇੱਕ ਮੈਂ ਇਹ ਖੜੀ।
ਬਿਲਕੁਲ ਜੀ, ਹਾਂਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਬੋਲ ਦਈਏ ਨੰਬਰ ਭਾਜੀ ਬਲਦੇਵ ਸਿੰਘ ਆਪਣਾ।
ਹਾਂਜੀ। ਅਠਾਨਵੇਂ ਇੱਕ ਪਚਵੰਜਾ ਨੱਬੇ ਤਿੰਨ ਸਤਵੰਜਾ, ਪਿੰਡ ਅੰਮ੍ਰਿਤਪੁਰ, ਮੰਗਲ ਦੀਆਂ ਛੰਨਾ ਜੀ।
ਮੰਗਲ ਦੀਆਂ ਛੰਨਾ, ਬਿਲਕੁਲ ਬਿਆਸ ਦਰਿਆ ਦੇ ਨਾਲ ਹੀ ਹੈ ਜੀ।
ਹਾਂਜੀ। ਬਿਆਸ ਦੇ ਨਾਲ, ਦਰਿਆ ਦੇ ਨਾਲ ਮੁੰਡੀ।
ਫੱਤੂ ਢਿੰਗਾ ਦੋ ਕਿਲੋਮੀਟਰ ਹੈ ਜੀ।
ਹਾਂਜੀ, ਮੁੰਡੀ ਮੋੜ ਰੋਡ, ਗੋਇੰਦਵਾਲ ਸਾਹਿਬ।
ਬਿਲਕੁਲ।
ਹਾਂਜੀ, ਅੰਮ੍ਰਿਤ ਪਿੰਡ, ਪਿੰਡ ਅੰਮ੍ਰਿਤਪੁਰ।
ਅੱਛਾ ਭਾਜੀ ਬਲਦੇਵ ਸਿੰਘ ਆ ਜਾਓ।
ਹਾਂਜੀ
ਇੱਕ ਆਪਾਂ ਜਿਹੜੀ ਆ ਝੋਟੀ ਦਿਖਾਈ ਸੀ ਜਿਹਦੀ ਆਪਾਂ ਚਵਾਈ ਕੀਤੀ ਆ, ਇਹਦਾ ਮੁੱਲ ਮੈਨੂੰ ਮਾੜਾ ਡਾਊਟ ਸੀਗਾ, ਕਨਫਰਮ ਕਰਿਓ ਕਿੰਨਾ ਰੇਟ ਸੀ ਇਹਦਾ।
ਹਾਂਜੀ।
ਆ
ਮੁੱਲ ਭਾਜੀ ਸੱਤਰ ਹਜ਼ਾਰ ਕਰਦੇ ਆ, ਮਾਨਤਾਨ ਕਰ ਦਾਂਗੇ।
ਆ ਸੱਤਰ ਹਜ਼ਾਰ ਚੋਂ
ਹਾਂਜੀ, ਦੇ ਦਾਂਗੇ ਸਤਾਹਠ ਸਤੂੜ ਦੀ ਕੱਟੀ।
ਸਤਾਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਬਾਕੀ ਚਵਾਈ ਦੋਸਤੋ ਆਪਾਂ ਖੁਦ ਵੀ ਥੋੜੀ ਜਿੰਨੀ ਚਵਾਈ ਕਰਕੇ ਤੁਹਾਨੂੰ ਦਿਖਾਤੀ ਆ, ਠੀਕ ਹੈ।
ਚੁਆਈ ਇੱਕ ਨੰਬਰ। ਤੀਸ ਅੱਜ ਦੂਜਾ ਦਿਨ ਤੇ ਤੀਸਰੀ ਰਾਤ ਬੋਲੀ ਬਣਦੀ।
ਚਵਾਈ ਚੰਗੀ ਆ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਦੂਸਰਾ ਦਿਨ ਆ ਤੇ ਦੋਸਤੋ ਤੀਸਰੀ ਰਾਤ ਆ, ਠੀਕ ਹੈ ਜੀ।
ਹਾਂਜੀ।
ਤੇ ਬੌਲੀ ਬਣਦੀ ਆ, ਤਸੱਲੀ ਨਾਲ ਚਵਾਈ ਕਰ ਲਿਓ। ਅੱਠ ਸੱਤ ਸੱਤ ਲੀਟਰ ਤੱਕ ਜਿਹੜੀ, ਠੀਕ ਆ।
ਮੂੰਹੋਂ ਛਿੱਗੀ ਆ ਜੀ।
ਮੂੰਹੋਂ ਛੇ ਦੰਦ ਆ, ਠੀਕ ਆ।
ਹਾਂਜੀ
ਪਹਿਲਣ ਝੋਟੀ ਹੈ ਜੀ।
ਹਾਂਜੀ
ਬਾਕੀ ਫੇਸ ਕੁਆਲਿਟੀ ਚੰਗੀ ਆ, ਨਾਲ ਚਵਾਈ ਵੀ ਕਰਕੇ ਦਿਖਾਤੀ ਆ।
ਹਾਂਜੀ।
ਧਾਰਾਂ ਧੂਰਾਂ ਚੰਗੀ ਤਸੱਲੀ ਨਾਲ ਮਾਰ ਕੇ ਵਿਖਾਤੀਆਂ। ਨਾੜ ਗੰਢ ਗਿਲਟੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਠੀਕ ਹੈ ਜੀ।
ਇੱਕ ਨੰਬਰ ਚਵਾਈ।
ਇੱਕ ਨੰਬਰ ਚਵਾਈ ਆ ਤੇ ਕੋਈ ਵੀਰ ਆਵੇ ਆਪਦੀ ਤਸੱਲੀ ਕਰੇ, ਠੀਕ ਹੈ ਭਾਜੀ।
ਠੀਕ। ਹਾਂਜੀ, ਠੀਕ ਹੈ ਸੰਧੂ ਸਾਹਿਬ, ਠੀਕ, ਮਿਹਰਬਾਨੀ।
ਓਕੇ ਜੀ, ਠੀਕ ਹੈ ਜੀ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।